ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵੱਡੀ ਜਿੱਤ ਹਾਸਲ ਕੀਤੀ, ਕਾਂਗਰਸ ਬੁਰੀ ਤਰ੍ਹਾਂ ਹਾਰ ਗਈ ਤਾਂ ਕਾਂਗਰਸ 'ਚ ਖਿਲਾਰੇ ਪੈਣੇ ਸ਼ੁਰੂ ਹੋ ਗਏ ਨੇ। ਨਵਜੋਤ ਸਿੰਘ ਸਿੱਧੂ ਦੇ ਸਿਰ ਠੀਕਰਾ ਭੰਨਿਆ ਜਾ ਰਿਹਾ ਕਿ ਸਿੱਧੂ ਬੇਲਗਾਮ ਘੋੜੀ ਸੀ, ਜਿਸ ਕਰਕੇ ਕਾਂਗਰਸ ਚੋਣ ਹਾਰ ਗਈ। Sunil Jakhar ਹੁਣਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਕਹਿੰਦੇ ਕਿ Sunil Jakhar ਹੁਣਾਂ ਨੇ ਇਲੈਕਸ਼ਨ ਦੇ ਸਮੇਂ ਬਿਆਨਬਾਜ਼ੀ ਕੀਤੀ ਜਿਹਦੇ ਕਰਕੇ ਨੁਕਸਾਨ ਹੋਇਆ। ਔਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਸੀਨੀਅਰ ਕਾਂਗਰਸੀ ਲੀਡਰ Sunil Jakhar ਸਾਹਿਬ ਸਾਡੇ ਨਾਲ ਨੇ। ਜਾਖੜ ਸਾਹਿਬ, ਕੀ ਹੋ ਰਿਹਾ ਹੈ ਕਾਂਗਰਸ ਦੇ ਵਿੱਚ? ਹਾਰ ਗਏ ਬੁਰੀ ਤਰੀਕੇ ਦੇ ਨਾਲ, ਠੀਕਰਾ ਇੱਕ ਦੂਸਰੇ ਤੇ ਭੰਨਣਾ ਸ਼ੁਰੂ ਹੋ ਗਿਆ, ਤੁਹਾਨੂੰ ਵੀ ਟਾਰਗੇਟ ਕੀਤਾ ਜਾ ਰਿਹਾ, ਸੁਖਜਿੰਦਰ ਰੰਧਾਵਾ ਉਹਨਾਂ ਵੱਲੋਂ ਨਿਸ਼ਾਨੇ ਸਾਧੇ ਗਏ ਔਰ ਸੁਰਜੀਤ ਧੀਮਾਨ ਨੇ ਤਾਂ ਚਰਨਜੀਤ ਚੰਨੀ ਨੂੰ ਕਹਿਤਾ ਕਿ ਸੰਗਲੀ ਵਾਲਾ ਬਾਂਦਰ ਸੀ।
ਦੇਖੋ, ਅਗਰ ਮਰਿਆਦਾ 'ਚ ਰਹਿ ਕੇ ਗੱਲ ਕੀਤੀ ਜਾਵੇ ਬਿਹਤਰ ਹੈ। ਧੀਮਾਨ ਸਾਹਿਬ ਬੜੇ ਸੀਨੀਅਰ ਲੀਡਰ ਹੈ, ਮੈਂ ਕਿਸੇ ਤੇ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ। ਰੰਧਾਵਾ ਸਾਹਿਬ ਮੇਰੇ ਤਾਂ ਬਹੁਤ ਨਜ਼ਦੀਕੀ ਰਹੇ ਹੈ, ਮੈਂ ਤਾਂ ਮੇਰੇ ਤੇ ਬੜਾ ਉਹਨਾਂ ਨਾਲ ਪਿਆਰ ਹੈ, ਇਸੇ ਕਰਕੇ ਮੈਂ ਤਾਂ ਅੱਜ ਇੱਕ ਟਵੀਟ ਵੀ ਕੀਤਾ। ਉਹ ਕਹਿੰਦੇ ਨਾ, ਕਹਿੰਦਾ ਲੋਕਾਂ ਦੇ ਵਟਿਆਂ ਦੀ ਸਾਨੂੰ ਪੀੜ ਰੱਤੀ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਸਾਡੀ ਰੂਹ ਅਮਰਾਂ ਤਾਈਂ ਰੋਈ। ਇਸ ਕਰਕੇ ਮੈਂ ਗੱਲ ਕੀਤੀ ਹੈ, ਪਰ ਉਹ ਆਪਣੀ ਜਗ੍ਹਾ ਠੀਕ ਹੈ ਜੀ। ਅਗਰ ਉਹ ਮਹਿਸੂਸ ਕਰਦੇ ਹੈ, ਜੇ ਅਗਰ ਮੇਰੇ ਕੁਲੀਗਜ਼ ਆ ਮਹਿਸੂਸ ਕਰਦੇ ਹੈ, ਤੇ ਮੈਂ ਕਹਿੰਦਾ ਜੀ ਮੇਰੇ ਕਰਕੇ ਕਾਂਗਰਸ ਦਾ ਨੁਕਸਾਨ ਹੋਇਆ, ਮੇਰੇ ਫਾਇਆ ਲਾਓ, Sunil Jakhar ਨੂੰ ਫਾਇਆ ਲਾਓ। ਪਰ ਸਮਾਂ ਸਾਮੋ, ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਨਾ ਹੀ ਵਰਕਰ ਨੇ ਲੀਡਰਾਂ ਦੇ ਮੂੰਹ ਕੰਨੀ ਦੇਖਦੇ ਰਹਿਣਾ। ਅੱਜ ਕਾਂਗਰਸ ਦਾ ਵਰਕਰ ਟੁੱਟਿਆ ਪਿਆ, ਲੀਡਰ ਤਾਂ ਇਸ ਕੰਮ ਨੂੰ ਲੱਗੇ ਹਾਂ ਅਸੀਂ, ਇੱਕ ਦੂਜੇ ਦੀਆਂ ਲੱਤਾਂ ਕੱਢੀ ਜਾਂਦੇ ਹਾਂ, ਤੇ ਵਰਕਰ ਉੱਥੇ ਚਿੰਤਿਤ ਹੈ ਵੀ ਅਸੀਂ ਕਿਹੜੇ ਖੂਹ 'ਚ ਡਿੱਗਾਂਗੇ। ਇਸ ਕਰਕੇ ਅੱਜ ਸਮਾਂ ਹੈ ਵੀ ਸੁਨੀਲ ਨੇ ਮਾੜਾ ਕੀਤਾ, ਸੁਨੀਲ ਨੇ ਸਾਰਾ ਕੁਝ ਹੋਇਆ, ਸੁਨੀਲ ਦਾ ਜੋ ਕੁਝ ਹੋਣਾ ਕਰਵਾ ਲਓ। ਪਹਿਲਾਂ ਜੇ ਪੀਸੀਸੀ ਬਦਲਿਆ ਤੇ ਹੁਣ ਜੇ ਹੋਰ ਕੋਈ ਸਟੈਪ ਲੈਣਾ ਉਹ ਵੀ ਲੈ ਕੇ ਤੁਸੀਂ ਫਾਇਆ ਲਾਓ ਸੁਨੀਲ ਨੇ, ਜ਼ਿੰਮੇਵਾਰੀ ਮੇਰੀ। ਕਿਤੇ ਭਾਲੋ ਨਾ ਨਾ ਕਿਸੇ ਨੂੰ ਹੋਰ ਤੇ, ਕਿਸੇ ਨੂੰ ਸੰਗਲੀ ਵਾਲਾ ਆਖੋ ਜਾਂ ਕਿਸੇ ਨੂੰ ਬਿਨਾਂ ਸੰਗਲੀ ਵਾਲਾ, ਬੇਲਗਾਮ, ਕਿਸੇ ਨੂੰ ਬੇਲਗਾਮ ਕਹਿ ਰਿਹਾ, ਕਿਸੇ ਨੂੰ ਸੰਗਲੀ ਵਾਲਾ ਆਖ ਕਹਿ ਰਿਹਾ। ਛੱਡੋ, ਸੁਨੀਲ ਕਰਕੇ ਬਹੁਤ ਨੁਕਸਾਨ ਹੋ ਗਿਆ। ਸੁਨੀਲ ਨੂੰ ਫਾਹੇ ਲਾ ਕੇ ਸੁਨੀਲ ਦੀ ਤੇ ਦਿਓ ਬਲੀ, ਤੇ ਕਾਂਗਰਸ ਦੀ ਬਲੀ ਨਾ ਹੋਣ ਦਿਓ, ਕਾਂਗਰਸ ਨੂੰ ਸਾਂਭ ਲਓ। ਇੱਕੋ ਹੀ ਮੇਰੀ ਰਾਏ ਹੈ, ਜਿੰਨੀ ਕਿ ਮੇਰੀ ਸਮਝ ਹੈ, ਮੇਰੇ ਤੋਂ ਤਾਂ ਸਾਰੇ ਸਿਆਣੇ ਹੈ। ਸੰਗਰੂਰ ਦਾ ਇਲੈਕਸ਼ਨ ਆਇਆ ਲਓ ਪਾਰਲੀਮੈਂਟ ਦਾ, ਕੱਲ ਭਗਵੰਤ ਮਾਨ ਜੀ ਨੇ ਜਦੋਂ ਸਹੁੰ ਚੱਕਣੀ ਹੈ ਚੀਫ ਮਿਨਿਸਟਰ ਦੀ, ਉਸ ਤੋਂ ਪਹਿਲਾਂ ਪਾਰਲੀਮੈਂਟ ਚੋਂ ਅਸਤੀਫਾ ਦੇਣਗੇ, ਬਾਈ ਇਲੈਕਸ਼ਨ ਆ ਗਿਆ। ਕਿਉਂ ਨਹੀਂ ਇਸ ਮੌਕੇ ਦਾ ਆਪਾਂ ਇਹਨੂੰ, why don't we take this opportunity? ਅੱਜ ਹੀ ਜਾ ਕੇ ਜਿਹੜੀ ਕਹਿੰਦੇ ਨਾ ਮੰਜੀ ਕਿੱਥੇ ਡਾਵਾਂ, ਹੁਣ ਮੰਜੀ ਸੰਗਰੂਰ ਡਾਓ, ਇੱਥੋਂ ਚੱਕੋ ਮੰਜੀ, ਪੰਦਰਾਂ ਸੈਕਟਰ ਕਾਂਗਰਸ ਭਵਨ ਚੋਂ ਜਾ ਕੇ ਉੱਥੇ ਡਾਹ ਲਓ, ਸਾਰੀ ਲੀਡਰਸ਼ਿਪ ਜਾ ਕੇ ਬੈਠੇ ਉੱਥੇ, ਹਲਕਿਆਂ 'ਚ ਸਾਰਿਆਂ 'ਚ ਜਾ ਕੇ ਨੌ ਦੇ ਨੌ ਹਲਕੇ ਸਾਂਭੋ, ਉੱਥੇ ਵਰਕਰਾਂ ਨੂੰ, ਸਾਡੇ ਸਰਪੰਚ ਸਾਹਿਬਾਨ ਹੈ, ਸਾਡੇ ਐਮਸੀਜ਼ ਹੈ, ਸਾਡੇ ਅੱਸੀ ਫੀਸਦੀ ਸਾਡੇ ਕੋਲ ਹੈ, ਉਹ ਹੌਸਲਾ ਨਾ ਛੱਡ ਦੇਣ। ਉਹਨਾਂ ਨੂੰ ਜਾ ਕੇ ਲੀਡਰ ਜਾ ਕੇ ਬਾਂਹ ਫੜਨਗੇ ਵੀ ਆਓ, ਇਹ ਤਾਂ ਕਿਉਂਕਿ ਆਹ ਭਾਨੂਮਤੀ ਦਾ ਕੁਨਬਾ ਜ਼ਿਆਦਾ ਚੱਲਣਾ ਨਹੀਂ, ਆ ਜਿਹੜੇ ਲੋਕ ਕਹਿੰਦੇ ਸੀ ਨਾ ਵੀ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਹੈ, ਰਵਾਇਤੀ ਪਾਰਟੀ ਦਾ ਇਹਨਾਂ 'ਚ ਪੰਜਾਹ ਫੀਸਦੀ ਤੋਂ ਜ਼ਿਆਦਾ ਤਾਂ ਰਵਾਇਤੀ ਪਾਰਟੀਆਂ ਵਾਲਾ ਜਿਹੜਾ ਲਾਣਾ ਸਾਰਾ ਇਹਨਾਂ 'ਚ ਹੈ, ਇਹ ਕਿਵੇਂ ਅੱਡ ਹੈ? ਤੇ ਕੌਣ ਇਹਨਾਂ ਤੇ ਲਗਾਮ ਪਾਊਗਾ ਜਿਹੜੇ ਲੋਕਾਂ ਦੇ ਪੰਜਾਹ ਫੀਸਦੀ ਇਲਜ਼ਾਮ ਹੈ ਵੀ ਉਹ ਕ੍ਰਿਮੀਨਲ ਕੇਸਿਸ 'ਚ ਇਨਵੋਲਵਡ ਹੈ? ਹੁਣ ਦੇਖੋ ਸਮਾਂ ਦੱਸੂਗਾ ਵੀ ਭਗਵੰਤ ਮਾਨ ਜੀ ਨਕੇਲ ਪਾ ਸਕਦੇ ਹੈ ਕਿ ਨਹੀਂ, ਇਹਨਾਂ ਤੇ ਕੰਟਰੋਲ 'ਚ ਰੱਖ ਸਕਣਗੇ ਕਿ ਨਹੀਂ, ਦੈਟ ਸਮਾਂ ਦੱਸੂਗਾ। ਬਟ ਜੇ ਸਮਾਂ ਕੱਲ ਆ ਗਿਆ, ਉਸ ਸਮੇਂ ਕਿਤੇ ਆਪਾਂ ਕਹੀਏ ਵੀ ਸਾਡੀ ਤਾਂ ਤਿਆਰੀ ਹੈ ਨਹੀਂ, ਆ ਤਾਂ ਇੱਕਦਮ ਹੀ ਆ ਗਿਆ, ਅਚਾਨਚੱਕ ਸਾਡੇ ਸਾਹਮਣੇ ਆ ਗਿਆ। ਤੇ ਇਸ ਕਰਕੇ ਅਸੀਂ ਆਪਣੀ ਤਿਆਰੀ ਵਟੀਏ, ਹੁਣੇ ਵੀੜ ਲਈਏ ਜੋ ਵੀ ਹੈ, ਤੇ ਜਾ ਕੇ ਵੱਢ ਕੇ ਤੇ ਉੱਥੇ ਜਾ ਕੇ ਧਰਨ ਮੋਰਚਾ ਲਾ ਲਈਏ, ਕਿਉਂਕਿ ਇਹ ਲੋਕਾਂ ਦੀ ਆਸਾਂ ਉਮੀਦਾਂ ਹੁਣੇ ਛੇਤੀ ਟੁੱਟ ਜਾਣੀ ਹੈ। ਬਹੁਤ ਵੱਡੇ ਵੱਡੇ ਦਾਅਵੇ ਕੀਤੇ ਆ, ਹੋਣਾ ਆਣਾ ਮੈਂ ਨਹੀਂ ਸਮਝਦਾ ਵੀ ਜਿਸ ਕਿਸਮ ਦੇ ਖਜ਼ਾਨੇ ਹੈ ਜਿਸ ਦਿਨ ਜੀਐਸਟੀ ਉੱਥੋਂ ਕੇਂਦਰ ਸਰਕਾਰ ਜਿਹੜੇ ਡਬਲ ਇੰਜਨ ਕਹਿੰਦੇ ਸੀ, ਇੱਕ ਇੰਜਨ ਤਾਂ ਗਿਆ, ਉਹ ਇੰਜਨ ਤਾਂ ਜੁੜਨਾ ਨਹੀਂ। ਆ ਜਿਹੜੀ ਜੂਨ ਜੁਲਾਈ ਤਾਈਂ ਹੈਗਾ ਜੀਐਸਟੀ ਵਾਲਾ ਜਿਹੜੀ ਆਪਾਂ ਨੂੰ ਮਿਲਦੀ ਹੈ, ਜਿਹੜੀ ਆ ਚੌਦਾਂ ਪਰਸੈਂਟ ਇਨਕਰੀਜ਼ ਸੀਗੀ, ਉਹ ਤਾਂ ਬੰਦ ਹੋ ਜਾਣੀ ਹੈ ਜੀ ਹੁਣ ਦੋ ਮਹੀਨਿਆਂ ਨੂੰ। ਫੇਰ ਫਿਰ ਬਣੂਗਾ ਕੀ, ਕਿਹੜੇ ਭਾਅ ਵਿਕਦੀ ਹੈ, ਉਦੋਂ ਪਤਾ ਲੱਗੂਗਾ। ਸੋ ਤਿਆਰੀ ਅੱਜ ਤੋਂ ਹੀ, ਵਰਕਰ ਦੀ ਬਾਂਹ ਫੜੋ, ਵਰਕਰ ਨੂੰ ਮਜ਼ਬੂਤ ਕਰੋ। ਸਮਾਂ ਆਉਂਦੇ ਜਾਂਦੇ ਰਹੇ ਤੇ ਹੁਣੇ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਇਹਨਾਂ ਕੋਲ ਵੀਹ ਸੀਗੇ ਤੇ ਬਾਨਵੇਂ ਤੇ ਆ ਗਏ। ਅਸੀਂ ਅਠਾਰਾਂ ਤੋਂ ਕਿਉਂ ਨਹੀਂ ਅਸੀਂ ਸੌ ਤੇ ਜਾ ਸਕਦੇ? ਅਸੀਂ ਵੀ ਜਾ ਸਕਦੇ ਹਾਂ। ਵਰਕਰ ਨੂੰ ਸਾਂਭੀਏ। ਦੇਖੋ ਹਰੇਕ ਗੱਲ ਦਾ ਬੰਦਾ ਸਿੱਖਦਾ ਹੈ ਆਪਣੇ ਸਾਹਮਣੇ ਅਪੋਨੈਂਟ ਤੋਂ। ਮੈਂ ਦੁਸ਼ਮਣ ਨਹੀਂ ਮੰਨਦਾ ਇਹਨਾਂ ਨੂੰ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਅਕਾਲੀ ਹੈ, ਚਾਹੇ ਬੀਜੇਪੀ ਹੈ। ਹੁਣ ਪ੍ਰਧਾਨ ਮੰਤਰੀ ਮੋਦੀ ਹੈ, ਦਸ ਤਰੀਕ ਨੂੰ ਰਿਜ਼ਲਟ ਆਂਦਾ, ਐਡੀ ਵੱਡੀ ਉਹਨਾਂ ਨੂੰ ਜਿੱਤ ਬਖਸ਼ਿਸ਼ ਪ੍ਰਾਪਤ ਹੋਈ ਹੈ ਯੂਪੀ ਦੇ ਵਿੱਚ, ਉਧਰ ਸਾਰੀ ਸਟੇਟਸ ਦੇ ਅੰਦਰ, ਉਧਰ ਪੰਜਾਬ ਨੂੰ ਛੱਡ ਕੇ ਲੈ ਗਏ ਸਾਰਾ ਕੁਝ ਹੀ। ਤੇ ਅਗਲੇ ਦਿਨ ਉਹ ਗੁਜਰਾਤ 'ਚ ਜਾ ਕੇ ਡੇਰਾ ਲਾ ਕੇ ਬਹਿ ਗਏ। ਹੁਣ ਇਹਨਾਂ ਨਾਲ ਤਿਆਰੀ ਕਰਤੀ, ਉਹ ਸਰਪੰਚਾਂ ਨਾਲ ਮੀਟਿੰਗ ਕਰ ਸਕਦੇ ਤਾਂ ਸਾਨੂੰ ਕੌਣ ਰੋਕਦਾ ਸਭ। ਤੇ ਇੱਧਰ ਦੇਖੀਏ, ਚਾਹੇ ਸੁਖਬੀਰ ਸਿੰਘ ਬਾਦਲ ਦੇ ਨਿਗਰਾਨੀ 'ਚ ਸਾਰੀ ਅਕਾਲੀ ਪਾਰਟੀ ਸੌ ਸਾਲ ਪੁਰਾਣੀ ਪਾਰਟੀ ਐਨ ਜਿਵੇਂ ਕਹਿੰਦਾ ਬਾਟਾ ਮਾਂਜ ਕੇ ਛੱਡਤਾ ਸੁਖਬੀਰ ਬਾਦਲ ਨੇ, ਪਰ ਉੱਥੇ ਵੀ ਤੁਸੀਂ ਦੇਖੋ ਵੀ ਉਹਦੇ ਵਰਕਰ ਜਿਹੜੇ ਅਕਾਲੀ ਦਲ ਦੇ ਵਰਕਰ ਸਾਰੇ ਅਜੇ ਤਾਈਂ ਬੰਨੀ ਫਿਰਦੇ, ਇੱਕ ਵਰਕਰ ਨਹੀਂ ਗਿਆ ਟੁੱਟ ਕੇ। ਸੋ ਇਹਨਾਂ ਤੋਂ ਸਿੱਖਣਾ, ਸਿੱਖ ਕੇ ਆਪਣੀ ਕਮਜ਼ੋਰੀਆਂ ਦੇਖੀ ਉਹਨਾਂ ਨੂੰ ਫਿਕਸ ਕਰੀਏ, ਰਾਦਰ ਦਨ ਵੀ ਆ ਬੇਲਗਾਮ ਹੈ ਜੀ, ਇਹ ਸੰਗਲ ਨਾਲ ਬੰਨਿਆ ਜੀ। ਸੰਗਲਾਂ ਕੱਢੋ ਤੇ ਜਾ ਕੇ ਮੋਰਚਾ ਸਾਂਭੋ, ਗੱਲਬਾਤ ਕਰਕੇ ਜੋ ਵੀ ਹੱਲ ਕਰਦੇ ਆ ਤੇ ਹੱਲ ਕਰੋ।
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸੁਖਜਿੰਦਰ ਰੰਧਾਵਾ ਹੁਣਾਂ ਨੇ ਇੱਕ ਬਿਆਨ ਦਿੱਤਾ। ਸੁਖਜਿੰਦਰ ਰੰਧਾਵਾ ਹੁਣਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਵਜੋਤ ਸਿੱਧੂ ਦਾ ਤਾਂ ਕਹਿੰਦੇ ਮੈਨੂੰ ਪਤਾ ਸੀਗਾ, ਪਰ ਕਹਿੰਦੇ Sunil Jakhar ਹੁਣਾਂ ਤੋਂ ਮੈਨੂੰ ਆਹ ਉਮੀਦ ਨਹੀਂ ਸੀ। Sunil Jakhar ਹੁਣਾਂ ਨੇ ਜੋ ਕੀਤਾ ਮੈਨੂੰ ਉਹਦਾ ਬਹੁਤ ਦਰਦ ਹੋਇਆ। ਕਹਿੰਦੇ ਉਹ ਤਾਂ ਕਾਂਗਰਸੀ ਨੇ, ਕਹਿੰਦੇ ਪਰ ਨਵਜੋਤ ਸਿੱਧੂ ਕਾਂਗਰਸੀ ਨਹੀਂ, ਉਹ ਤਾਂ ਬਾਹਰੋਂ ਆਇਆ ਹੋਇਆ ਬੰਦਾ।
ਚਲੋ ਜੋ ਵੀ ਹੈ, ਉਦੋਂ ਵੀ ਆਈ ਸਭ ਤੋਂ ਅੱਗੇ ਜੋ ਵੀ ਕਰਦੇ ਕਰਾਂਦੇ ਸੀ, ਇਹ ਇਹਨਾਂ ਦੀ ਸੋਚ ਹੈ। ਮੇਰਾ ਮੰਨਣਾ ਹੈ ਵੀ ਮੈਂ ਤਾਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਵੀ ਸੱਜਣਾ ਨੇ ਫੁੱਲ ਮਾਰਿਆ ਸਾਡੀ ਰੂਹ ਅੰਮ੍ਰਿਤ ਨਾਲ ਰੂਹ, ਪਤਾ ਨਹੀਂ ਉਹਨਾਂ ਨੂੰ ਜ਼ਿਆਦਾ ਪੀੜ ਹੋਈ ਹੈ ਕਿ ਮੈਨੂੰ ਜ਼ਿਆਦਾ ਪੀੜ ਹੋਈ ਹੈ, ਪਰ ਇਹਨਾਂ ਨੂੰ ਆਪਣੀਆਂ ਅੰਦਰ ਝਾਤੀ ਮਾਰ ਕੇ ਦੇਖਣਾ ਚਾਹੀਦਾ ਹੈ। ਤੇ ਜਿਹੜੀ ਹੈ ਇਹਨਾਂ ਨੂੰ ਮੈਂ ਕਹਿ ਰਿਹਾ ਵੀ ਮੈਂ ਮੇਰੀ ਗਲਤੀ ਹੈ, ਤੇ ਮੈਨੂੰ ਲਾਓ ਫਾਹੇ, ਮੇਰੇ ਤੇ ਹੋਰ ਇੱਕ ਚਿੱਠੀ ਲਿਖ ਦਿਓ, ਚਿੱਠੀਆਂ ਪਹਿਲਾਂ ਵੀ ਲਿਖੀਆਂ ਤੇ ਇੱਕ ਚਿੱਠੀ ਹੋਰ ਕੱਢ ਦਿਓ, ਹਾਈ ਕਮਾਂਡ ਨੂੰ ਸੁਨੀਲ ਨੂੰ ਪਾਰਟੀ ਚੋਂ ਬਰਖਾਸਤ ਕੀਤਾ ਜਾਵੇ, ਕਰੋ, ਪਰ ਕਾਂਗਰਸ ਦੀ ਬਾਂਹ ਵਰਕਰ ਦੀ ਫੜ ਲਓ, ਮੇਰਾ ਇੰਨੀ ਗੁਜ਼ਾਰਿਸ਼ ਹੈ।
ਟਵੀਟ ਕਰਿਆ ਉਹ ਯਾਦਵਿੰਦਰ ਜੀ ਹੁਣਾਂ ਨਾਲ ਇੰਟਰਵਿਊ ਕਰ ਰਹੇ ਸੀ ਸੁਖਜਿੰਦਰ ਰੰਧਾਵਾ ਹੁਣੀ, ਉਹ ਕਹਿੰਦੇ ਕਿ Sunil Jakhar ਹੁਣਾਂ ਨੇ ਮੈਨੂੰ ਔਰ ਕੈਪਟਨ ਹੁਣਾਂ ਨੇ ਤੇ ਨਾਲ ਹੀ ਹਾਈ ਕਮਾਂਡ ਨੇ ਮੈਨੂੰ ਮੰਤਰੀ ਬਣਾਇਆ। ਤੁਸੀਂ ਬਣਵਾਇਆ ਸੀਗਾ ਮੰਤਰੀ?
ਕੋਈ ਬਣਾਉਣ, ਮੈਂ ਕੌਣ ਹੁੰਦਾ ਸਭ, ਮੈਂ ਕੋਈ ਬਣਾਉਣ ਵਾਲਾ ਨਹੀਂ। ਮੈਂ ਤਾਂ ਦੇਖ ਆਹ ਕਹਿ ਰਿਹਾ ਵੀ ਉਹਨਾਂ ਦੀ ਸੋਚ ਮੇਰੇ ਪ੍ਰਤੀ ਜਿਹੜੀ ਸੀਗੀ ਉਹ ਵੀ ਸੋਚ ਹੈ, ਅੱਜ ਕਿਉਂ ਉਹਨਾਂ ਦੀ ਸੋਚ ਆਈ ਹੈ, ਮੇਰੀ ਕਮੀ ਰਹੀ ਹੈ। ਮੈਂ ਤਾਂ ਕਹਿ ਰਿਹਾ ਫਿਰ ਮੇਰੇ ਲਾਓ ਫਾਇਆ, ਮੈਂ ਕਿਹੜਾ ਭੱਜਿਆ ਜਾਂਦਾ ਉਹਨਾਂ ਦੇ ਇਲਜ਼ਾਮ ਤੋਂ, ਵੀ ਠੀਕ ਹੈ ਉਹਨਾਂ ਦਾ ਇਲਜ਼ਾਮ ਸਹੀ ਹੈ।
ਕਮੀ ਕਿਹਦੀ ਮੰਨਦੇ ਹੋ ਜਾਖੜ ਸਾਹਿਬ? ਦਿੱਗਜ ਹੋ ਤੁਸੀਂ, ਨਹੀਂ ਤੁਹਾਡੇ ਤੋਂ ਇਲਾਵਾ, ਕਿਉਂਕਿ ਤੁਹਾਨੂੰ ਤਾਂ ਲਾਹਤਾ ਸੀਗਾ, ਇਸ ਚੀਜ਼ ਨੂੰ ਮੰਨਦੇ ਹੋ ਕਿ ਨਹੀਂ ਤੁਹਾਨੂੰ ਲਾਹੇ ਜਾਣ ਦਾ ਨੁਕਸਾਨ ਔਰ ਸਿੱਧੂ ਨੂੰ ਲਾਏ ਜਾਣ ਦਾ ਨੁਕਸਾਨ?
ਸ਼ਾਇਦ ਉਹਦੇ ਨਾਲ ਘਾਟਾ ਪੂਰਾ ਨਹੀਂ ਹੋਇਆ, ਮੇਰੇ ਲਾਏ ਨਾਲ ਘਾਟਾ ਨਹੀਂ ਪੂਰਾ ਹੋਇਆ, ਹੁਣ ਕੱਢ ਕੇ ਘਾਟਾ ਪੂਰਾ ਕਰ ਲਓ, ਪਰ ਪਾਰਟੀ ਦਾ ਤਾਂ ਘਾਟਾ ਪੂਰਾ ਕਰੋ ਸਭ ਤੋਂ ਪਹਿਲਾਂ, ਮੇਰੇ ਵਾਲੇ ਘਾਟੇ ਨੂੰ ਛੱਡੋ ਤੁਸੀਂ। ਮੇਰਾ ਜੋ ਕੁਝ ਹੋਣਾ ਹੈ ਹੁੰਦਾ ਰਹੂਗਾ, ਪਰ ਪਾਰਟੀ ਸਾਂਭ ਲੈਣ, ਮੇਰੀ ਇੰਨੀ ਬੇਨਤੀ ਹੈ। ਰੰਧਾਵਾ ਜੀ ਬੜੇ ਸੀਨੀਅਰ ਹੈ, ਜਾ ਕੇ ਉੱਥੇ ਗੱਲਬਾਤ ਕਰਨ, ਕਰਕੇ ਇਹਦਾ ਨਿਬੇੜਾ ਕਰਨ।
ਧੀਮਾਨ ਹੁਣਾਂ ਨੇ ਇੱਕ ਹੋਰ ਬਿਆਨ ਦਿੱਤਾ, ਵੱਡਾ ਐਲੀਗੇਸ਼ਨ ਲਾਇਆ, ਕਹਿੰਦੇ ਟਿਕਟਾਂ ਵੇਚੀਆਂ ਗਈਆਂ, ਤੁਹਾਡੇ ਤੇ ਬਹੁਤ ਤਿੱਖਾ ਵਰੇ। ਉਹ ਕਹਿੰਦੇ ਕਿ ਬਾਰਡਰ ਦਾ ਏਰੀਆ ਖਾ ਕੇ ਟਿਕਟਾਂ ਵੇਚ ਦਿੱਤੀਆਂ ਗਈਆਂ, ਇਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਉਹਨਾਂ ਨੇ।
ਮੈਂ ਦੇਖੋ ਬਿਆਨ ਸੁਣਿਆ ਨਹੀਂ, ਮੈਂ ਤਾਂ ਜਿੰਨੀ ਤੁਸੀਂ ਆਹ ਗੱਲ ਕਹੀ ਹੈ ਵੀ ਬੇਲਗਾਮ ਹੋ ਕੇ ਬੰਦ ਜੋ ਕੁਝ ਕਹਿ ਰਹੇ ਸੀਗੇ, ਉਹਨਾਂ ਦੇ ਮੂੰਹ ਇਹ ਜਿਹੀ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਲਜ਼ਾਮ ਕਿਉਂ ਹੁਣ ਕੀ ਲਾਇਆ, ਮੈਂ ਦੇਖੂੰਗਾ ਕਿਹੜਾ ਕੀ ਇਲਜ਼ਾਮ ਲਾਇਆ ਮੇਰੇ ਤੇ, ਕਿਹੜਾ ਵੇਚਣ ਵਾਲਾ ਲਾਇਆ। ਤਾਂ ਤਾਂ ਸੁਖਬੀਰ ਬਾਦਲ ਨੇ ਵੀ ਮੇਰੇ ਤੇ ਇਹ ਜਿਹਾ ਇਲਜ਼ਾਮ ਨਹੀਂ ਲਾਇਆ, ਹੋਰ ਕੋਈ ਲਾਏ ਤਾਂ ਲਾਵੇ, ਪਰ ਚਲੋ ਦੇਖਾਂਗੇ ਉਹਨਾਂ ਦਾ।
ਮੰਥਨ ਕੀਤਾ ਇਸ ਚੀਜ਼ ਤੇ, ਹਾਰੀ ਕਿਉਂ ਕਾਂਗਰਸ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੰਥਨ ਕਰੂਗੀ ਸਾਹਿਬ, ਮੇਰਾ ਕੋਈ ਰਾਏ ਲੈਣਗੇ ਮੈਂ ਆਪਣੀ ਰਾਏ ਦੇ ਦੂੰਗਾ। I am out of active politics, ਇਸ ਕਰਕੇ ਮੈਂ ਕਿਸੇ ਨੂੰ
ਇੱਕ ਕਾਂਗਰਸੀ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਕਿ Sunil Jakhar ਨੂੰ ਜਦੋਂ ਤੱਕ ਪ੍ਰਧਾਨ ਸੀਗੇ Sunil Jakhar ਹੋਣੀ ਉਦੋਂ ਤੱਕ ਠੀਕ ਸੀ, ਕਹਿੰਦੇ ਉਹਨਾਂ ਨੇ ਸਭ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਣ ਦੀ ਕੋਸ਼ਿਸ਼, ਜੇ ਕੋਈ ਭੱਜ ਭੱਜਣ ਦੀ ਕੋਸ਼ਿਸ਼ ਵੀ ਕਰਦਾ ਤਾਂ ਉਹਨੂੰ ਘਰੇ ਬੁਲਾ ਲੈਂਦੇ ਸੀ ਜਾਂ ਉਹਦੇ ਘਰ ਜਾ ਕੇ ਬਹਿ ਜਾਂਦੇ ਸੀ। ਜਾਖੜ ਹੋਣਾ ਕੋਈ ਤਜਰਬਾ ਸੀ, ਸਿੱਧੂ ਹੁਣਾਂ ਨੇ ਉਸ ਤਜਰਬੇ ਦਾ ਇਸਤੇਮਾਲ ਕਰਿਆ ਨਹੀਂ। ਕਹਿੰਦੇ ਮੰਜੀ ਲਾਉਣ ਦੀ ਗੱਲ ਕਹੀ ਸੀ ਕਿ ਕਾਂਗਰਸ ਭਵਨ ਦੇ ਵਿੱਚ ਜਦੋਂ ਤੁਸੀਂ ਤੁਸੀਂ ਵੀ ਸਟੇਜ ਤੇ ਸੀ, ਯਾਦ ਹੋਣਾ ਤੁਹਾਨੂੰ, ਜਿੱਦਣ ਪ੍ਰਧਾਨਗੀ ਦਾ ਅਹੁਦਾ ਸੰਭਲਵਾਇਆ ਨਵਜੋਤ ਸਿੱਧੂ ਹੁਣਾਂ ਨੂੰ, ਉਦੋਂ ਉਹਨਾਂ ਨੇ ਕਿਹਾ ਕਿ ਮੰਜੀ ਲਾਵਾਂਗੇ, ਕਹਿੰਦੇ ਮੰਜੀ ਤਾਂ ਕਦੇ ਲਾਈ ਨਹੀਂ ਉਹਨਾਂ ਨੇ, ਬਲਾਕ ਸੰਮਤੀ ਦੇ ਪ੍ਰਧਾਨਾਂ ਨੂੰ ਨਹੀਂ ਮਿਲੇ, ਕਿਸੇ ਨੂੰ ਹੀ ਨਹੀਂ ਮਿਲੇ, ਕਹਿੰਦੇ ਮੰਜੀ ਲਾਉਣ ਦੀ ਗੱਲ ਕਰਦੇ ਸੀ।
ਮੈਂ ਕਿਸੇ ਤੇ ਇਹਨਾਂ ਗੱਲਾਂ 'ਚ ਨਹੀਂ ਪੈਂਦਾ, ਮੈਂ ਇੰਨਾ ਹੀ ਕਹੂੰਗਾ ਵੀ ਇਹ ਸਾਰੀ ਗੱਲ ਦੇ ਵਿੱਚ ਇੱਕ ਨਿਚੋੜ ਹੈ ਵੀ ਅੱਜ ਮੰਜੀ ਡਾਹਣ ਦਾ ਟਾਈਮ ਹੁਣ ਆਇਆ ਸਭ, ਹੁਣ ਹੁਣ ਕਾਂਗਰਸ ਪ੍ਰਧਾਨ ਦੀ ਲੋੜ ਹੈ, ਹੁਣ ਜਾ ਕੇ ਮੋਰਚਾ ਸਾਂਭਣ, ਵਰਕਰ ਦੀ ਬਾਂਹ ਫੜਨ, ਜੋ ਫੈਸਲਾ ਜਿਹਨੇ ਕਰਨਾ ਹੈ ਹਾਈ ਕਮਾਂਡ ਨੇ ਕਰਨਾ ਹੈ, ਕਿਹਨੂੰ ਜ਼ਿੰਮੇਵਾਰੀ ਦੇਣੀ ਹੈ ਉੱਥੇ ਜਾ ਕੇ ਬਿਠਾ ਦੇਣ ਵੀ ਆਹ ਤੁਹਾਡਾ ਲਿਟਮਸ ਟੈਸਟ ਜਿਹਨੂੰ ਕਹਿੰਦੇ ਨਾ, ਆਹ ਤੁਹਾਡਾ ਪ੍ਰੀਖਿਆ ਦੀ ਘੜੀ ਆ ਗਈ, ਇੱਥੇ ਬੈਠੋ ਤੇ ਆ ਮੈਨੂੰ ਸੰਗਰੂਰ ਦੀ ਸੀਟ ਲਿਆ ਕੇ ਦਿਓ, ਫਿਰ ਦੇਖੋ ਕਿਵੇਂ ਦੇਖੋ ਬਣਦਾ ਕੀ ਹੈ। ਛੇ ਮਹੀਨਿਆਂ 'ਚ ਜੇ ਆਹ ਸਾਰਾ ਮੈਂ ਪਲਟਿਆ ਨਾ ਦਿਖਾ ਦਿਆਂ ਤੁਹਾਨੂੰ, ਲੋਕ ਤਾਂ ਕਹਿਣਗੇ ਵੀ ਲਿਆਓ ਕਾਂਗਰਸ ਨੂੰ ਮੁੜ ਕੇ ਵਾਪਸ ਲੈ ਕੇ ਆਓ। ਉਹ ਕਹਿੰਦਾ ਬੜੇ ਚੇਤੇ ਆਉਂਦੇ ਨੇ ਯਾਰਨ ਮੁੱਲੇ ਹਵਾ ਦੇ ਬੁੱਲੇ, ਆਹ ਲੋਕ ਕਹਿਣਗੇ ਇੱਥੇ ਮੇਰੀ ਆ ਇੰਨੀ ਭਵਿੱਖਬਾਣੀ, ਜਿਸ ਤਰ੍ਹਾਂ ਅਮਿਤ ਸ਼ਾਹ ਜੀ ਦਾ ਬਿਆਨ ਨਹੀਂ ਹੈ, ਕੋਈ ਜੋਤਸ਼ੀ ਦੱਸੇ, ਮੈਂ ਇੰਨਾ ਜੋਤਸ਼ੀ ਮੈਂ ਦੱਸ ਸਕਦਾ ਵੀ ਛੇ ਮਹੀਨੇ ਲਿਓ, ਇੱਥੇ ਜੇ ਲੋਕ ਗਾਣੇ ਗਾਉਂਦੇ, ਮੈਂ ਨਾ ਦਿਖਾ ਦਿਆਂ ਤੁਹਾਨੂੰ, ਬੜੇ ਚੇਤੇ ਆਉਂਦੇ ਨੇ ਯਾਰ ਅਨਮੁੱਲੇ, ਦੇਖੋ ਤੁਸੀਂ।
ਠੀਕ ਹੈ, ਚੰਨੀ ਹੁਣੀ ਦੋਵੇਂ ਸੀਟਾਂ ਤੋਂ ਹਾਰ ਗਏ, ਇਸ ਚੀਜ਼ ਦੀ ਵਜ੍ਹਾ ਕੀ ਮੰਨਦੇ ਹੋ? ਕੇਜਰੀਵਾਲ ਕਹਿੰਦੇ ਦੋਵਾਂ ਸੀਟਾਂ ਤੋਂ ਹਾਰਨਗੇ, ਉਹ ਵੀ ਹੋਇਆ।
ਦੇਖੋ, ਉਹ ਉਹ ਮੇਰੇ ਤੋਂ ਵੱਡੇ ਜੋਤਸ਼ੀ ਹੈ, ਉਹਨਾਂ ਨੇ ਤਾਂ ਪਹਿਲਾਂ ਲਿਖ ਕੇ ਦੇ ਦਿੱਤਾ ਸੀ, ਮੈਂ ਤਾਂ ਹੋਰ ਕੋਈ ਨਹੀਂ ਲਿਖ ਸਕਦਾ। ਇੰਨਾ ਕੁ ਹੈ ਵੀ ਦੇਖ ਲੈਣ ਜਿਸ ਮਸਲੇ ਨੂੰ ਜੋ ਕੀ ਕਾਰਨ ਬਣੇ ਨਹੀਂ ਗਣੇ, ਫੇਰ ਕਰਾਂਗੇ ਗੱਲਾਂ। ਅੱਜ ਤਾਂ ਮੇਰਾ ਇੰਨਾ ਹੀ ਹੈ ਵੀ ਮੌਕਾ ਸਾਂਭੋ ਸਾਹਿਬ, ਕਾਂਗਰਸ ਨੂੰ ਲੋੜ ਹੈ ਅੱਜ ਲੀਡਰਸ਼ਿਪ ਦੀ, ਇੱਕ ਮਜ਼ਬੂਤ ਯੂਨਾਈਟਿਡ ਲੀਡਰਸ਼ਿਪ, ਜਿਹਦੇ ਵਾਸਤੇ ਉਹ ਕਹਿ ਰਹੇ ਹੈ ਵੀ ਚਲੋ ਜੀ ਅੱਜ ਯੂਨਾਈਟਿਡ ਨਹੀਂ ਸੀਗੀ, ਸੁਨੀਲ ਵਜੇ ਨਾਲ ਨਹੀਂ ਸੀਗੀ, ਤੁਸੀਂ ਕਰੋ ਯੂਨਾਈਟ ਕਰੋ, ਚਲਾਓ ਤੇ ਆ ਸੰਗਰੂਰ ਵਾਲੀ ਸੀਟ ਲਿਜਾ ਕੇ ਰਾਹੁਲ ਗਾਂਧੀ ਜੀ ਜਾ ਕੇ ਝੋਲੀ 'ਚ ਪਾਓ, ਆ ਲਓ ਜੀ ਆ ਲਿਆਈ ਪਈ। ਤੇ ਹੁਣ ਮੁੜ ਕੇ ਸਾਰੀਆਂ ਤੁਹਾਨੂੰ ਕਿਉਂ ਚੌਵੀ ਫੇਰ ਚੌਵੀ ਆ ਜਾਣਾ ਜੀ, ਆ ਛੇ ਮਹੀਨਿਆਂ ਦੇ ਬਾਅਦ ਤਾਂ ਫਿਰ ਤਾਂ ਬਿਗਲ ਫੇਰ ਵੱਜ ਜਾਣਾ ਜੀ, ਫਿਰ ਤਿਆਰ ਲਓ ਉਹਨੂੰ ਕਰਕੇ ਫਿਰ ਚੌਵੀ 'ਚ ਦੇਖੋ ਕੀ ਬਣਦਾ।
ਅਖੀਰਲਾ ਸਵਾਲ ਹੈ ਮੇਰਾ, ਕਾਂਗਰਸ ਟੁੱਟੇਗੀ, ਬਚੇਗੀ, ਕੀ ਹੋਏਗਾ? ਕਿਉਂਕਿ ਹੁਣ ਹੁਣੇ ਖਿਲਾਰੇ ਪੈਣੇ ਸ਼ੁਰੂ ਹੋ ਗਏ ਨੇ, ਔਰ ਤੁਹਾਨੂੰ ਲੱਗਦਾ ਕਿ ਬਚ ਜਾਏਗੀ ਕਾਂਗਰਸ ਜਾਂ ਕੁਝ ਚੇਂਜ ਹੋਣਾ ਚਾਹੀਦਾ ਕਾਂਗਰਸ ਦੇ ਵਿੱਚ?
ਮੈਂ ਹੁਣੇ ਤੁਹਾਨੂੰ ਕਹਿ ਕੇ ਹਟਿਆ ਵੀ ਸਾਨੂੰ ਆਪਣੇ ਜਿਹੜੇ ਕੰਪੀਟੀਸ਼ਨ ਹੈ ਉਸ ਤੋਂ ਸਿੱਖਣਾ ਚਾਹੀਦਾ। ਜੇ ਸੁਖਬੀਰ ਬਾਦਲ ਪੰਜ ਸਾਲ ਸਾਰੇ ਵਰਕਰਾਂ ਨੂੰ, ਉਹ ਕਹਿੰਦਾ ਕੁਕੜੀ ਜਿਵੇਂ ਚੂਜ਼ੇ ਸੰਭਾਲ ਕੇ ਰੱਖਦੀ ਹੈ, ਉਹ ਸੰਭਾਲ ਕੇ ਲਈ ਫਿਰਦਾ। ਮੇਰੇ ਖਿਆਲ 'ਚ ਸੁਖਬੀਰ ਬਾਦਲ ਹੋਰਾਂ ਦੀ ਮੀਟਿੰਗ ਇਸ ਕਰਕੇ ਜੱਚੀਆਂ ਵਧੀਆ ਲੱਗਦੀ ਸੀ ਵੀ ਉਹ ਸਾਰਾ ਜੋਗ ਲਾਣਾ ਸੀ ਨਾਲ ਲਈ ਫਿਰਦਾ ਸੀ, ਬੱਸਾਂ ਚੜਾ ਕੇ ਗੱਡੀਆਂ, ਸਾਰਿਆਂ ਕੋਲ ਵੱਡੇ ਵੱਡੇ ਐਸਯੂਵੀਜ਼ ਹੈਗੀਆਂ, ਉਹਨਾਂ ਵਾਲੇ ਦਾ ਵਰਕਰ ਕੋਈ ਮਾੜਾ ਹੈ ਹੀ ਨਹੀਂ, ਸਾਰਿਆਂ ਨੂੰ ਰਜਾ ਤਾ ਉਹਨਾਂ ਨੇ। ਉਹ ਪਹਿਲੇ ਬੰਦੇ ਹੈ ਸੁਖਬੀਰ ਬਾਦਲ ਜਿਨ੍ਹਾਂ ਨੇ ਪੰਜਾਬ ਦਾ ਰੇਤਾ ਤਗੜੀ ਚਾੜਿਆ ਸੀਗਾ। ਅਸਲ ਮਾਇਨਾ ਜੇ ਉਹ ਬਾਬੇ ਨਾਨਕ ਵਾਲੀ ਤਗੜੀ ਨਹੀਂ, ਇਹਨਾਂ ਵਾਲੀ ਸੁਖਬੀਰ ਬਾਦਲ ਜੀ ਤਗੜੀ ਚਾੜਤਾ। ਅੱਜ ਤੇ ਨਹੀਂ ਕਹਿੰਦਾ ਰੇਤਾ ਕਿਲੋਆਂ ਦੇ ਹਿਸਾਬ ਨਾਲ ਵਿਕਦਾ, ਮੈਂ ਨਹੀਂ ਸੀ ਦੇਖਿਆ ਦੋ ਹਜ਼ਾਰ ਸੱਤ ਤੋਂ ਪਹਿਲਾਂ, ਪਰ ਇਹਨਾਂ ਨੇ ਕਰਤਾ। ਇਹਦੇ ਕਰਕੇ ਸਾਰੇ ਇਹਨਾਂ ਦੇ ਵਰਕਰ ਐਸਯੂਵੀ 'ਚ ਚੜੇ ਫਿਰਦੇ ਆ, ਉਹ ਕੁੱਕੜੀ ਵਾਂਗੂ ਸਾਂਭ ਲਈ ਹੋਏ। ਅਸੀਂ ਕਿਉਂ ਨਹੀਂ ਆਪਣੇ ਵਰਕਰ ਨੂੰ ਸਾਂਭ ਸਕਦੇ? ਵਰਕਰ ਸਾਂਭੀਏ, ਪਾਰਟੀ ਟੁੱਟਣ ਛੱਡ, ਪਾਰਟੀ ਤਾਂ ਹੋਰ ਮਜ਼ਬੂਤ ਹੋ ਕੇ ਨਿਕਲ, ਰਗੜਿਆਂ ਨਾਲ ਹੀ ਬੰਦਾ ਬਣਦਾ ਜੀ। ਜਿਹੜੇ ਸੁਖੇ ਸੁਹੇਲੇ ਹੋ ਕੇ ਬਹਿ ਜਾਂਦੇ ਨੇ ਫਿਰ ਤਾਂ ਤੋਂਦ ਨਿਕਲ ਜਾਂਦੀ ਹੈ।
ਰਗੜੇ ਬਾਲੇ ਤਕੜੇ ਲੱਗੇ ਹੁਣ
ਲੱਗੇ ਤਕੜਾ, ਉਹਨਾਂ ਹੀ ਬੰਦਾ ਤਕੜਾ ਹੋ ਕੇ ਜੀ, going gets tough, tough gets going, ਅਸੀਂ ਹੋਰ ਟਫ ਹੋ ਕੇ ਨਿਕਲੀਏ ਸਰ।
ਪਰ ਤੁਸੀਂ ਆਪਦੇ ਹਲਕੇ ਬਹੁਤ ਮਿਹਨਤ ਕੀਤੀ, ਤੁਹਾਡਾ ਭਤੀਜਾ ਵੀ ਇਸ ਵੇਵ ਦੇ ਵਿੱਚ ਜਿਤਾ ਲਿਆ ਤੁਸੀਂ।
ਦੇਖੋ, ਮੈਂ ਐਵੇਂ ਝੂਠਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ। ਸੰਦੀਪ ਜਾਖੜ ਨੇ, ਮੇਰੇ ਬੇਟੇ ਨੇ ਉੱਥੇ ਡਟ ਕੇ ਮਿਹਨਤ ਕੀਤੀ ਹੈ ਤੇ ਵਾਹਿਗੁਰੂ ਦੇ ਮਿਹਰ ਨਾਲ ਵਾਹਿਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਹੋਈ ਹੈ ਕਿ ਲੋਕਾਂ ਨੇ ਉਹਨਾਂ ਦੀ ਸੇਵਾ ਦਾ ਮੁੱਲ ਪਾਇਆ ਤੇ ਸੇਵਾ ਦਾ ਮੌਕਾ ਦਿੱਤਾ। ਹੁਣ ਉਹ ਵੀ ਹੈ ਰਗੜਿਆਂ 'ਚੋਂ ਆਪੋਜੀਸ਼ਨ 'ਚ ਐਮਐਲਏ ਹੋਣਾ ਕੋਈ ਸੌਖਾ ਨਹੀਂ। ਹੁਣ ਮੈਂ ਸਮਝਦਾ ਇਹਦੇ ਨਾਲ ਹੋਰ ਉਹ ਥੋੜਾ ਰਾੜ ਕੇ ਵਧੀਆ ਨਿਕਲੂਗਾ।
ਬਹੁਤ ਬਹੁਤ ਧੰਨਵਾਦ ਜਾਖੜ ਸਾਹਿਬ, ਬਹੁਤ ਬਹੁਤ ਸ਼ੁਕਰੀਆ।
Thank you.
ਸੋ Sunil Jakhar ਸਾਡੇ ਨਾਲ ਸਨ, ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਕਾਂਗਰਸ ਦੇ ਦਿੱਗਜ ਲੀਡਰ ਨੇ। Sunil Jakhar ਹੁਣੀ ਕਹਿ ਰਹੇ ਆ ਕਿ ਮੈਂ ਲੈਣਾ ਜ਼ਿੰਮੇਵਾਰੀ, ਮੈਨੂੰ ਫਾਹੇ ਚਾੜੋ। ਕਹਿੰਦੇ ਕਿ ਇਹਨਾਂ ਗੱਲਾਂ ਨਾਲ ਕੁਝ ਨਹੀਂ ਹੋਣਾ, ਇੱਕ ਦੂਸਰੇ ਤੇ ਇਲਜ਼ਾਮਬਾਜ਼ੀ ਛੱਡ ਕੇ ਕਾਂਗਰਸ ਨੂੰ ਮੰਥਨ ਕਰਨ ਦੀ ਜ਼ਰੂਰਤ ਹੈ ਕਿ ਆਖਰ ਅਸੀਂ ਕਿਹੜੀ ਗੱਲੋਂ ਹਾਰੇ ਹਾਂ ਤੇ ਸਾਡਾ ਵਰਕਰ ਜੋ ਡਿਮੋਰਲਾਈਜ਼ ਹੋ ਰਿਹਾ, ਇਸ ਨੂੰ ਬੇਹੱਦ ਸਾਂਭਣ ਦੀ ਜ਼ਰੂਰਤ ਹੈ, ਕਾਂਗਰਸ ਨੂੰ ਸਟਰੋਂਗ ਕਰਨ ਦੀ ਜ਼ਰੂਰਤ ਹੈ। ਕੈਮਰਾ ਪਰਸਨ ਅਸ਼ੋਕ ਦੇ ਨਾਲ ਵਿਕਰਮ ਸਿੰਘ, Pro Punjab Tv, Panchkula.